ਜੈ ਹਿੰਦ ਦੋਸਤੋ, ਮੇਰਾ ਨਾਮ ਹੈ ਪ੍ਰੀਤਮ ਸਿੰਘ ਤੇ ਮੈਂ ਸਰਟੀਫਾਈਡ ਜਿਮ ਟ੍ਰੇਨਰ ਤੇ ਨਿਊਟ੍ਰੀਸ਼ਨ ਐਕਸਪਰਟ ਹਾਂ। ਇਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਮੇਰੀ ਉਹ ਫੋਟੋ ਹੈ ਜੀ। ਤੇ ਤੁਸੀਂ ਹੁਣ ਪੁੱਛੋਗੇ, ਸਰ, ਇੰਨੀ ਬੋਡੀ ਬਣਾਉਣ ਲਈ ਤੁਹਾਨੂੰ ਤਾਂ ਬਹੁਤ ਸਾਲ ਲੱਗ ਗਏ। ਨਹੀਂ ਜੀ, ਮੈਨੂੰ ਸਿਰਫ 3 ਮਹੀਨੇ ਦੇ ਵਿੱਚ ਇਹ ਬੋਡੀ ਬਣਾਈ ਹੈ ਜੀ। ਹੁਣ ਤੁਸੀਂ ਕਹੋਗੇ, ਲਓ ਸਰ, ਤੁਸੀਂ ਤਾਂ ਝੂਠ ਬੋਲਦੇ ਹੋ। ਇਦਾਂ ਹੀ ਕਰਕੇ ਇੱਕ ਨੌਜਵਾਨ ਨੇ ਮੈਨੂੰ ਕਿਹਾ ਕਿ ਸਰ, ਤੁਸੀਂ ਤਾਂ ਝੂਠ ਬੋਲਦੇ ਹੋ, ਮੰਨਣਾ ਤਾਂ ਮੈਂ ਤਾਂ ਜੇ ਤੁਸੀਂ ਮੇਰੀ ਬੋਡੀ ਬਣਾਓਗੇ, ਹਨਾ। ਤਾਂ ਇਹ ਆ ਮੁੰਡਾ ਕਮਲ ਜੀ। ਇਹ ਮੁੰਡਾ ਕਹਿੰਦਾ, ਸਰ ਜੀ, ਮੇਰੀ ਬੋਡੀ ਬਣਾਓ। ਤੇ ਮੈਂ ਕਿਹਾ, ਚੱਲ ਫਿਰ ਪਹਿਲਾਂ ਤਾਂ ਟੀ-ਸ਼ਰਟ ਖੋਲ, ਫਿਰ ਦੇਖੀਏ। ਕਹਿੰਦਾ, ਸਰ, ਦੇਖਣਾ ਕੀ ਆ, ਮੈਂ ਤਾਂ ਹੱਡੀਆਂ ਦਾ ਕੰਗਾਲ ਆ, ਤੁਸੀਂ ਦੱਸੋ ਵੀ ਜਦੋਂ ਤੁਸੀਂ ਬਣਾ ਦੋਗੇ ਫਿਰ ਤਾਂ ਮੈਂ ਤੁਹਾਨੂੰ ਤਾਂ ਮੰਨਾਂ, ਹਨਾ। ਲਓ ਜੀ, ਫਿਰ ਆਪਾਂ ਨੇ ਥੋੜੇ ਜਿਹੇ ਬੱਚੇ ਪੋਜ਼ ਲਏ ਬੱਚੇ ਦੇ ਕਿ ਕਿੱਦਾਂ ਕਿੱਦਾਂ ਉਹਦਾ ਬਾਡੀ ਸਟਰਕਚਰ ਹੈ। ਬਾਡੀ ਦਾ ਸਟਰਕਚਰ ਕਾਫੀ ਥੋੜਾ ਵਿਗੜਿਆ ਹੋਇਆ ਸੀਗਾ, ਲੋ ਟੈਸਟੋਸਟੇਰੋਨ ਆ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ। ਇਸ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਦੋਸਤੋ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਬੱਚੇ ਦੀ ਬਾਡੀ ਦੀ ਜਿਹੜੀ ਨੈਚੁਰਲ ਟਰਾਂਸਫਰਮੇਸ਼ਨ ਕੀਤੀ ਹੈ ਸਿਰਫ 45 ਦਿਨਾਂ ਦੇ ਵਿੱਚ। ਹਾਂਜੀ, ਹੋ ਸਕਦਾ ਤੁਹਾਡੀ ਵੀ ਬਾਡੀ ਬਣ ਜਾਵੇ, ਦੋ ਚਾਰ ਟਿਪਸ ਲੈ ਲਓਗੇ ਜੀ, ਕੋਈ ਗੱਲ ਨਹੀਂ, ਵੀਡੀਓ ਜ਼ਰੂਰ ਦੇਖ ਲਿਓ ਪੂਰੀ। ਲੈ ਕੇ ਬਜਰੰਗ ਬਲੀ ਦਾ ਨਾਂ ਫਿਰ ਅਸੀਂ ਜਿਮ ਕਰਤੇ ਸ਼ੁਰੂ। ਦੋਸਤੋ, ਬਾਡੀ ਬਣਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ। ਤੁਸੀਂ ਵੀ ਜਿਹੜੀ 3-4 ਮਹੀਨੇ ਦੇ ਵਿੱਚ ਆ ਜਿਹੜੀ ਬਾਡੀ ਆਪਣੀ ਮੇਰੇ ਵਰਗੀ ਹੈ ਜਿਹੜੀ ਬਾਡੀ ਬਣਾ ਸਕਦੇ ਹੋ, ਉਹ ਵੀ ਨੈਚੁਰਲ ਵਿਦਆਊਟ ਕਿਸੇ ਸਟੀਰੋਇਡ ਤੋਂ। ਐਦਾਂ ਦੋਸਤੋ ਦੇਖ ਲਓ, ਆਪਾਂ ਜਿਮ ਦੇ ਵਿੱਚ ਮੁੰਡਿਆਂ ਦਾ ਜ਼ੋਰ ਲਵਾ ਲਵਾ ਕੇ, ਠੀਕ ਹੈ ਜੀ, ਆਹ ਵਾਲੀ ਐਕਸਰਸਾਈਜ਼ ਤਾਂ ਬਈ ਛਾਤੀਆਂ ਖੁੱਲੀਆਂ ਕਰਨ ਨੂੰ ਆ ਫਿਰ, ਹਨਾ। ਉਹ ਕਹਿੰਦੇ ਜੀ ਛਾਤੀ ਤੇ ਡੌਲਾ ਹੀ ਚਾਹੀਦਾ ਜੀ ਬਸ ਸਾਨੂੰ, ਹੋਰ ਕੁਝ ਨਹੀਂ। ਮੁੰਡੇ ਅੱਜ ਕੱਲ੍ਹ ਪੱਟਾਂ ਦੇ ਉੱਤੇ ਧਿਆਨ ਨਹੀਂ ਦਿੰਦੇ ਹੈਗੇ। ਇਹ ਮੁੰਡਾ ਦੇ ਵੀ ਧਿਆਨ ਨਹੀਂ ਦਿੰਦਾ ਸੀਗਾ, ਕਹਿੰਦਾ ਸਰ, ਛਾਤੀ ਤੇ ਡੌਲਾ ਹੀ ਮੈਨੂੰ ਮੇਨ ਚਾਹੀਦਾ ਬਸ। ਮੈਂ ਕਿਹਾ ਠੀਕ ਆ ਜੀ, ਕੋਈ ਗੱਲ ਨਹੀਂ। ਜੇਕਰ ਤੁਹਾਨੂੰ ਜਿਮ ਜਾਂਦੇ 4 ਤੋਂ 5 ਸਾਲ ਹੋ ਚੁੱਕੇ ਨੇ ਜੀ ਤੇ ਹਾਲੇ ਵੀ ਚਾਰ ਬੰਦੇ ਸਾਹਮਣੇ ਟੀ-ਸ਼ਰਟ ਤਾਰਨ ਜੋਗੇ ਤੁਸੀਂ ਹੋਏ ਨਹੀਂ, ਤਾਂ ਫਿਰ ਜਿਮ 'ਚ ਕੀ ਕੜ੍ਹੀ ਚੌਲ ਲੈਣ ਜਾਂਦੇ ਹੋ? ਦੋਸਤੋ, ਆ ਲਓ ਜੀ, ਚੈੱਕ ਕਰੋ ਟਰਾਂਸਫਰਮੇਸ਼ਨ ਫਿਰ, ਠੀਕ ਹੈ ਜੀ, ਚੈੱਕ ਕਰੋ ਡੌਲਾ ਮੁੰਡੇ ਦਾ। ਇਹ ਆ ਲਓ ਜੀ, ਪਾਤੇ ਪਟਾਕੇ। ਇੱਥੇ ਕਹਿੰਦੇ ਨੇ ਜੀ ਬੰਦੇ ਤਿੱਖੇ ਕੀਤੇ ਜਾਂਦੇ ਨੇ ਜੀ। ਦੇਖ ਸਕਦੇ ਹੋ ਤੁਸੀਂ ਪਹਿਲੇ ਦਿਨ ਤੋਂ ਲੈ ਕੇ 45 ਦਿਨ ਦੇ ਵਿੱਚ, ਠੀਕ ਹੈ ਜੀ, ਆਪਾਂ ਟਰਾਂਸਫਰਮੇਸ਼ਨ ਮੁੰਡੇ ਦੀ ਕੋਕੇ ਆ ਜਿਹੜੇ ਜੜ ਦਿੱਤੇ ਆ। ਤੁਸੀਂ ਵੀ ਕਮੈਂਟ ਦੇ ਵਿੱਚ ਕੋਕੇ ਜੜ ਦਿਓ, ਦੱਸਿਓ ਮੈਨੂੰ ਟਰਾਂਸਫਰਮੇਸ਼ਨ ਕਿਵੇਂ ਦੀ ਲੱਗੀ ਮੁੰਡੇ ਦੀ ਇਸ ਦੀ, ਠੀਕ ਹੈ ਜੀ। ਸਿਰਫ 45 ਦਿਨਾਂ ਦੇ ਵਿੱਚ ਇਸ ਮੁੰਡੇ ਦਾ ਜਿਹੜਾ ਨੈਚੁਰਲੀ ਆਪਾਂ ਨੇ ਟੈਸਟੋਸਟੇਰੋਨ, ਲੋ ਟੈਸਟੋਸਟੇਰੋਨ ਤੋਂ ਆਪਾਂ ਨੇ ਇਹਦਾ ਬੋਡੀ ਨੂੰ ਚੱਕ ਕੇ ਇੱਕ ਵਧੀਆ ਫਿਜ਼ੀਕ ਆ ਜਿਹੜੀ ਇਸ ਨੌਜਵਾਨ ਨੂੰ ਦਿੱਤੀ ਆ। ਤੇ ਬਹੁਤ ਬਹੁਤ ਧੰਨਵਾਦ ਆ ਇਸ ਨੌਜਵਾਨ ਦਾ ਜਿਹਨੇ ਮੇਰੇ ਤੇ ਟਰਸਟ ਕਰਕੇ। ਦੂਸਰੀ ਸਭ ਤੋਂ ਵੱਡੀ ਗੱਲ ਦੱਸ ਦੇਣਾ ਚਾਹੁੰਦਾ ਦੋਸਤੋ, ਇਹ ਮੁੰਡਾ ਵੈਜੀਟੇਰੀਅਨ ਹੈ ਜੀ। ਵੈਜੀਟੇਰੀਅਨ ਹੋਣ ਦੇ ਬਾਵਜੂਦ ਵੀ ਇਹਨੂੰ ਬੱਚੇ ਨੂੰ ਕੋਈ ਡੱਬਾ ਨਹੀਂ ਦਿੱਤਾ ਹੈਗਾ, ਕੋਈ ਇੰਜੈਕਸ਼ਨ ਨਹੀਂ ਦਿੱਤਾ, ਕੋਈ ਗੋਲੀ ਨਹੀਂ ਦਿੱਤੀ ਹੈਗੀ। ਬਿਨਾਂ ਸਪਲੀਮੈਂਟ ਤੋਂ ਇਹ ਬਾਡੀ ਆ ਜੀ, ਬਿਲਕੁਲ ਨੈਚੁਰਲੀ ਸਿਰਫ ਘਰ ਦੀ ਫੂਡ ਦੇ ਨਾਲ ਇਸ ਬੱਚੇ ਦੀ ਜਿਹੜੀ ਆ ਬਾਡੀ ਦੀ ਆਪਾਂ ਟਰਾਂਸਫਰਮੇਸ਼ਨ ਕੀਤੀ ਆ। ਲਓ ਜੀ, ਮੁੰਡਾ ਤਾਂ ਬਾਬਿਆਂ ਨੂੰ ਮੰਨ ਚੁੱਕਿਆ ਜੀ। ਹੁਣ ਤੁਸੀਂ ਵੀ ਇਹ ਜਿਹੜੇ ਸਾਰੇ ਵੀਡੀਓ ਦੇਖ ਰਹੇ ਹੋ, ਮੈਨੂੰ ਲੱਗਦਾ ਤੁਸੀਂ ਵੀ ਮੰਨ ਗਏ ਹੋਵੋਗੇ। ਜੇ ਤੁਹਾਡੇ ਚੋਂ ਨਹੀਂ ਮੰਨਦਾ ਕੋਈ ਤਾਂ ਫਿਰ ਆ ਕੇ ਆਪਣੀ ਬਾਡੀ ਆ ਜਿਹੜੀ ਬਣਵਾ ਸਕਦੇ ਹੋ ਮੇਰੇ ਨਾਲ। ਹਾਂਜੀ, ਆਪਾਂ ਬੱਚਿਆਂ ਦੇ ਟਰਾਂਸਫਰਮੇਸ਼ਨ ਕਰਦੇ ਹਾਂ, ਨੈਚੁਰਲੀ ਕਰਦੇ ਹਾਂ, ਠੀਕ ਹੈ ਜੀ। ਮੈਨੂੰ ਨੀਚੇ ਨੰਬਰ ਤੇ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ ਤੁਸੀਂ। ਆਪਾਂ ਤੁਹਾਡੀ ਫਿਜ਼ਿਕ, ਗੁੱਡ ਫਿਜ਼ਿਕ ਕਰਨ ਦੇ ਵਿੱਚ ਆਪਾਂ ਤੁਹਾਡੀ ਹੈਲਪ ਕਰਾਂਗੇ। ਮੇਰਾ ਨਾਮ ਹੈ ਪ੍ਰੀਤਮ, PRITAM FITT ARMY founder and instructor. ਜ਼ਰੂਰ ਕਾਲ ਕਰੋ, ਤੁਹਾਡੀ ਫਿਜ਼ਿਕ ਵਧੀਆ ਬਣਾਵਾਂਗੇ। ਐਂਡ ਨਾਲ ਇਹ ਆਪਣੀ ਵੀਡੀਓ ਆਪਣੇ ਮੰਮੀ ਪਾਪਾ ਤੇ ਉਹਨਾਂ ਦੋਸਤਾਂ ਨੂੰ ਜ਼ਰੂਰ ਸ਼ੇਅਰ ਕਰਿਓ ਜਿਹੜੇ ਕਹਿੰਦੇ ਨੇ ਨੈਚੁਰਲ ਬਾਡੀ ਜਿਹੜੀ ਨਹੀਂ ਬਣ ਸਕਦੀ ਹੈਗੀ। ਤਾਂ ਆ ਆਪਾਂ ਉਹਨਾਂ ਸਾਰਿਆਂ ਦੇ ਵਹਿਮ ਭੁਲੇਖੇ ਕੱਢੇ ਹੋਏ ਨੇ ਜੀ, ਠੀਕ ਹੈ ਜੀ। ਚੰਗਾ ਜੀ, ਮਿਲਦੇ ਹਾਂ ਨੈਕਸਟ ਵੀਡੀਓ ਨੈਕਸਟ ਚੈਨਲ ਕਹਿੰਦੇ। ਇਹ ਵੀਡੀਓ ਜੇ ਵਧੀਆ ਲੱਗੀ ਤਾਂ ਨੀਚੇ ਕਮੈਂਟ ਜ਼ਰੂਰ ਕਰ ਦਿਓ ਤੇ ਸ਼ੇਅਰ ਕਰਿਓ।